ਇਹੀ ਹਰੇ ਨਾਰੇ ਦਾ ਸੰਦੇਸ਼ ਲੈ ਕੇ ਅਸੀਂ ਮੋਰਚੇ 'ਚ ਪਹੁੰਚੇ ਹਾਂ ਔਰ ਮੋਰਚੇ ਦੇ ਫਤਿਹ ਲਈ ਅਸੀਂ ਹਰ ਤਰ੍ਹਾਂ ਦੀ ਅਰਦਾਸ ਵੀ ਕਰਾਂਗੇ ਔਰ ਮੈਦਾਨੇ ਜੰਗ ਲਈ ਵੀ ਤਿਆਰ ਹਾਂ। ਇੱਥੇ ਅਗਰ ਸਾਡੇ ਕਿਸਾਨ ਵੀਰ ਇੱਥੇ ਹੀ ਪੱਕਾ ਮੋਰਚਾ ਲਾਉਂਦੇ ਨੇ ਤਾਂ ਸਾਡਾ ਨਮਾਜ਼ ਦਾ, ਸਾਡੇ ਰੋਜ਼ੇ ਰੱਖਣ ਦਾ ਇੱਥੇ ਇੰਤਜ਼ਾਮ ਹੋਊਗਾ। ਜੋ ਧਰਮ ਦੀ ਪਹਿਲੀ ਪੌੜੀ ਹੈ ਨਾ, ਉਹ ਹੈਗਾ ਇਨਸਾਨੀਅਤ।
Shambu Border ਤੋਂ ਇੱਕ ਖੂਬਸੂਰਤ ਤਸਵੀਰ ਤੁਹਾਨੂੰ ਦਿਖਾਉਂਦੇ ਆ। ਇਸ ਵੇਲੇ Shambu Border ਤੇ ਮੌਜੂਦ ਆ ਔਰ ਮੁਸਲਿਮ ਵੀਰ ਜਿਹੜੇ ਨੇ ਇੱਥੇ ਪਹੁੰਚੇ ਹੋਏ ਨੇ ਔਰ ਨਮਾਜ਼ ਅਦਾ ਕਰ ਰਹੇ ਨੇ। ਸ਼ਾਮ ਵੇਲੇ ਦੀ ਨਮਾਜ਼ ਜਿਹੜੀ ਹੈ ਉਹ ਅਦਾ ਕੀਤੀ ਜਾ ਰਹੀ ਹੈ। ਲੰਗਰ ਲੈ ਕੇ ਮਲੇਰਕੋਟਲਾ ਤੋਂ ਆਏ ਸੀਗੇ, ਤਾਂ ਇੱਥੇ ਆ ਕੇ ਜਿਹੜਾ ਪਹਿਲਾਂ ਲੰਗਰ ਛਕਾਇਆ ਜਾਂਦਾ ਔਰ ਉਸ ਤੋਂ ਬਾਅਦ ਸ਼ਾਮ ਦੀ ਨਮਾਜ਼ ਜਿਹੜੀ ਹੈ ਉਹ ਅਦਾ ਕੀਤੀ ਜਾ ਰਹੀ ਹੈ। ਤਾਂ ਬੜੀ ਖੂਬਸੂਰਤ ਤਸਵੀਰ ਹੈਗੀ ਆ, ਇੱਕ ਪਾਸੇ Gurbani ਚੱਲ ਰਹੀ ਹੈ ਔਰ ਇੱਕ ਪਾਸੇ ਨਮਾਜ਼ ਜਿਹੜੀ ਹੈ ਅਦਾ ਕੀਤੀ ਜਾ ਰਹੀ ਹੈ। ਤਾਂ Shambu Border ਤੋਂ ਇਹ ਤਸਵੀਰ ਤੁਹਾਨੂੰ ਦਿਖਾਈ ਹੈ, ਬੜੀ ਜਿਹੜੀ ਕਹਿ ਲਓ ਕਿ ਇੱਕ ਸ਼ਾਨਦਾਰ ਤਸਵੀਰ ਹੈਗੀ ਆ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਇਹ ਤਸਵੀਰ ਜਿਹੜੀ ਹੈ ਉਹ Shambu Border ਤੋਂ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। Shambu Border ਤੇ ਇਹ ਕਿਸਾਨ ਵੀਰ ਅੱਜ ਲੰਗਰ ਲੈ ਕੇ ਪਹੁੰਚੇ ਸੀਗੇ, ਤਾਂ ਇੱਥੇ ਇਹਨਾਂ ਦੇ ਵੱਲੋਂ ਨਮਾਜ਼ ਅਦਾ ਕੀਤੀ ਜਾ ਰਹੀ ਹੈ ਔਰ ਕਿਸਾਨੀ ਅੰਦੋਲਨ ਦੇ ਹੱਕ ਦੇ ਵਿੱਚ ਅਰਦਾਸ ਕਰ ਰਹੇ ਨੇ ਕਿ ਜਿਹੜੀਆਂ ਮੰਗਾਂ ਨੂੰ ਲੈ ਕੇ ਕਿਸਾਨ ਇੱਥੇ ਬੈਠੇ ਨੇ ਉਹ ਸਾਰੀਆਂ ਮੰਗਾਂ ਇਹਨਾਂ ਦੀਆਂ ਪੂਰੀਆਂ ਹੋਣ। ਤਾਂ ਉਸੇ ਨੂੰ ਲੈ ਕੇ ਜਿਹੜੀ ਹੈ ਇੱਥੇ ਨਮਾਜ਼ ਇਸ ਵੇਲੇ ਸ਼ਾਮ ਦੀ ਅਦਾ ਕੀਤੀ ਜਾ ਰਹੀ ਹੈ, ਕਿਉਂਕਿ ਇਹ ਟਰੈਕਟਰ ਟਰਾਲੀ ਜਿਹੜੀ ਪਿੱਛੇ ਤੁਹਾਨੂੰ ਨਜ਼ਰ ਆ ਰਹੀ ਹੈ, ਤਾਂ ਇਹ ਟਰੈਕਟਰ ਟਰਾਲੀ ਲੈ ਕੇ ਇਹ ਮੁਸਲਿਮ ਵੀਰ ਮਲੇਰਕੋਟਲਾ ਤੋਂ Shambu Border ਤੇ ਪਹੁੰਚੇ ਨੇ ਔਰ ਜਿੱਥੇ ਬੈਰੀਕੇਟਿੰਗ ਕੀਤੀ ਹੈ ਉਹਦੇ ਬਿਲਕੁਲ ਸਾਹਮਣੇ ਜਿਹੜੀ ਹੈ ਇਹ ਨਮਾਜ਼ ਅਦਾ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਇਸ ਵੇਲੇ ਸ਼ਾਮ ਵੇਲੇ ਦੀ ਜਿਹੜੀ ਹੈ ਨਮਾਜ਼ ਅਦਾ ਕੀਤੀ ਜਾ ਰਹੀ ਹੈ।
ਇੱਕ ਓੰਕਾਰ ਸਤਿਗੁਰ ਪ੍ਰਸਾਦ।
ਸ਼ਾਮ ਛੇ ਵਜੇ ਦਾ ਟਾਈਮ ਹੋ ਰਿਹਾ, ਤਾਂ ਸ਼ਾਮ ਵੇਲੇ ਦੀ ਨਮਾਜ਼ ਜਿਹੜੀ ਹੈ ਉਹ ਅਦਾ ਕੀਤੀ ਜਾ ਰਹੀ ਹੈ ਮੁਸਲਿਮ ਵੀਰਾਂ ਦੇ ਵੱਲੋਂ। ਤਾਂ ਇਹ ਬੱਚੇ ਜਿਹੜੇ ਨੇ ਉਹ ਨਾਲ ਮੌਜੂਦ ਹੈਗੇ ਨੇ। Shambu Border ਤੋਂ ਇਹ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਬੜੀ ਸ਼ਾਨਦਾਰ ਕਹਿ ਲਓ ਕਿ ਇਹ ਤਸਵੀਰ ਹੈਗੀ ਹੈ ਕਿ ਆਪਸੀ ਭਾਈਚਾਰਕ ਸਾਂਝ ਨੂੰ ਦਰਸਾਉਂਦੀ ਹੋਈ ਇਹ ਤਸਵੀਰ ਹੈ। ਪੰਜਾਬ ਹਮੇਸ਼ਾ ਹੀ ਆਪਸੀ ਭਾਈਚਾਰਕ ਸਾਂਝ ਦੇ ਲਈ ਜਾਣਿਆ ਜਾਂਦਾ ਔਰ ਅੱਜ ਵੀ ਇਹ ਤਸਵੀਰ ਜਿਹੜੀ ਹੈ Shambu Border ਦੇ ਉੱਪਰ ਦੇਖਣ ਨੂੰ ਮਿਲ ਰਹੀ ਹੈ, ਜਿੱਥੇ ਕਿਸਾਨ ਵੀਰਾਂ ਦੇ ਨਾਲ ਆ ਕੇ ਮੁਸਲਿਮ ਭਾਈਚਾਰੇ ਦੇ ਲੋਕ ਇਕਜੁੱਟ ਹੋਏ ਨੇ।
ਸਭ ਤੋਂ ਜਿਹੜੀ ਵਧੀਆ ਗੱਲ ਇਹ ਹੈ ਕਿ ਇਹ ਆਪਸੀ ਭਾਈਚਾਰਕ ਸਾਂਝ ਨੂੰ ਜਿਹੜੀ ਹੈ ਉਹ ਦਰਸਾਉਂਦੀ ਹੈ। ਇੱਕ ਪਾਸੇ ਰਹਿਰਾਸ ਸਾਹਿਬ ਚੱਲ ਰਹੀ ਹੈ ਔਰ ਦੂਜੇ ਪਾਸੇ ਜਿਹੜੀ ਹੈ ਨਮਾਜ਼ ਅਦਾ ਕੀਤੀ ਜਾ ਰਹੀ ਹੈ ਔਰ ਸਾਹਮਣੇ ਜਿਹੜਾ ਬੈਰੀਕੇਟਿੰਗ ਹੈਗੀ ਆ। ਤਾਂ ਪੂਰੀ ਤਸਵੀਰ ਇੱਕ ਵਾਰ ਉਹ ਵੀ ਘੁਮਾ ਕੇ ਜਿਹੜੀ ਹੈ ਜ਼ਰੂਰ ਦਿਖਾਓ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਇੱਥੇ ਮਾਹੌਲ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਪਰ ਨਜ਼ਰ ਆ ਰਿਹਾ। ਤਾਂ ਇੱਕ ਪਾਸੇ ਰਹਿਰਾਸ ਸਾਹਿਬ ਦਾ ਪਾਠ ਹੋ ਰਿਹਾ ਔਰ ਦੂਜੇ ਪਾਸੇ ਨਮਾਜ਼ ਅਦਾ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਤਾਂ ਇਹ ਆਪਸੀ ਭਾਈਚਾਰਕ ਸਾਂਝ ਦੀ ਤਸਵੀਰ ਹੈ ਜਿਹੜੀ ਤੁਹਾਡੇ ਨਾਲ ਸ਼ੰਭੂ ਬਾਰਡਰ ਤੋਂ ਅਸੀਂ ਸਾਂਝੀ ਕਰ ਰਹੇ ਹਾਂ, ਜਿੱਥੇ ਮੁਸਲਿਮ ਵੀਰ ਮਲੇਰਕੋਟਲਾ ਤੋਂ ਪਹੁੰਚੇ ਹੋਏ ਨੇ ਔਰ ਆ ਕੇ ਇੱਥੇ ਜਿਹੜੀ ਹੈ ਨਮਾਜ਼ ਅਦਾ ਕਰ ਰਹੇ ਨੇ। ਤਾਂ ਮੁਸਲਿਮ ਵੀਰ ਵੀ ਸਾਡੇ ਨਾਲ ਮੌਜੂਦ ਨੇ, ਜਿਨ੍ਹਾਂ ਦੇ ਵੱਲੋਂ ਅੱਜ ਸ਼ੰਭੂ ਬਾਰਡਰ ਦੇ ਉੱਪਰ ਨਮਾਜ਼ ਅਦਾ ਕੀਤੀ ਗਈ ਆ ਔਰ ਟਰੈਕਟਰ ਟਰਾਲੀ ਲੈ ਕੇ ਆਏ ਨੇ ਇੱਥੇ ਲੰਗਰ ਦੀ। ਤਾਂ ਮਲੇਰਕੋਟਲਾ ਤੋਂ ਆਏ ਹੋ ਤੁਸੀਂ?
ਜੀ ਹਾਂ, ਖਾਸ ਮਲੇਰਕੋਟਲਾ ਤੇ ਹਾਂ। ਸਾਡਾ ਆਪਸੀ ਭਾਈਚਾਰਾ, ਸਾਡੀ ਧਰਤੀ ਹਾਦਾ ਨਾਰੇ ਧਰਤੀ ਸ੍ਰੀ ਹਾਦਾ ਨਾਰਾ ਗੁਰਦੁਆਰਾ ਸਾਹਿਬ ਵੀ ਉੱਥੇ ਸਥਾਪਿਤ ਕੀਤਾ ਗਿਆ।
ਹਾਂ
ਇਹੀ ਹਾਰੇ ਨਾਰੇ ਦਾ ਸੰਦੇਸ਼ ਲੈ ਕੇ ਅਸੀਂ ਮੋਰਚੇ 'ਚ ਪਹੁੰਚੇ ਹਾਂ ਔਰ ਮੋਰਚੇ ਦੇ ਫਤਿਹ ਲਈ ਅਸੀਂ ਹਰ ਤਰ੍ਹਾਂ ਦੀ ਅਰਦਾਸ ਵੀ ਕਰਾਂਗੇ ਔਰ ਮੈਦਾਨੇ ਜੰਗ ਲਈ ਵੀ ਤਿਆਰ ਹਾਂ।
ਹਾਂ ਅੱਛਾ, ਇਹ ਅੱਜ ਤੁਸੀਂ ਆਏ ਹੋ ਕਿ ਜਾਂ ਪਹਿਲਾਂ ਵੀ ਗੇੜਾ ਰੱਖ ਰਹੇ ਸੀ?
ਹਾਂ, ਨਹੀਂ, ਅਸੀਂ ਪਹਿਲਾਂ ਦੇਖੋ ਜਦੋਂ ਅਸੀਂ ਦਿੱਲੀ ਸੀਗੇ ਉੱਥੇ ਪੱਕਾ ਮੋਰਚਾ ਸੀਗਾ।
ਅੱਛਾ,
ਜਦੋਂ ਅਸੀਂ ਦਿੱਲੀ ਤੇ ਤਾਂ ਉੱਥੇ ਤਾਂ ਸਾਡਾ ਪੱਕਾ ਮੋਰਚਾ ਸੀ। ਇੱਥੇ ਸਾਨੂੰ ਅਗਰ ਇੱਥੇ ਅਗਰ ਸਾਡੇ ਕਿਸਾਨ ਵੀਰ ਇੱਥੇ ਹੀ ਪੱਕਾ ਮੋਰਚਾ ਲਾਉਂਦੇ ਨੇ ਤਾਂ ਸਾਡਾ ਨਮਾਜ਼ ਦਾ, ਸਾਡੇ ਰੋਜ਼ੇ ਰੱਖਣ ਦਾ ਇੱਥੇ ਇੰਤਜ਼ਾਮ ਹੋਊਗਾ, ਸਾਡਾ ਡੇਰਾ ਇੱਥੇ ਲੱਗੂਗਾ।
ਹਾਂ, ਅੱਛਾ, ਹਾਂ। ਅੱਜ ਫਿਰ ਜਿਵੇਂ ਆਪਸੀ ਭਾਈਚਾਰਕ ਸਾਂਝ ਦੀ ਤਸਵੀਰ ਜਿਹੜੀ ਮੈਨੂੰ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ ਜਾਏਗੀ, ਕਿਵੇਂ ਦੇਖਦੇ ਹੋ?
ਦੇਖੋ, ਜੋ ਧਰਮ ਦੀ ਪਹਿਲੀ ਪੌੜੀ ਆ ਨਾ, ਉਹ ਹੈਗਾ ਇਨਸਾਨੀਅਤ।
ਹਾਂ ਹਾਂ
ਜਿਸ ਬੰਦੇ ਦੇ ਵਿੱਚ ਇਨਸਾਨੀਅਤ ਨਹੀਂ, ਉਹ ਆਪਣੇ ਆਪ ਨੂੰ ਧਾਰਮਿਕ ਨਹੀਂ ਕਹਾ ਸਕਦਾ, ਉਹ ਚਾਹੇ ਹਿੰਦੂ ਆ, ਸਿੱਖ ਆ, ਮੁਸਲਿਮ ਆ, ਦਲਿਤ ਆ, ਈਸਾਈ ਆ, ਕੋਈ ਵੀ ਆ।
ਹਾਂ ਹਾਂ
ਇਸ ਲਈ ਬਸ ਸਾਰੇ ਵੀਰਾਂ ਨੂੰ ਸਾਡਾ ਇਹ ਸੰਦੇਸ਼ ਆ ਕਿ ਬਿਨਾਂ ਪੋਲੀਟੀਕਲ ਤੋਂ ਹਟ ਕੇ ਅਸੀਂ ਦੇਖੋ, ਸਾਡਾ ਆਪਸੀ ਭਾਈਚਾਰਾ ਹੀ ਇਹਨਾਂ ਦਾ ਇਹਨਾਂ ਦੀਆਂ ਜੜ੍ਹਾਂ 'ਚ ਜਾ ਕੇ ਬੈਠੂਗਾ।
ਹਾਂ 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 ਹਾਂ
ਇਹਨਾਂ ਦਾ ਜਿਹੜਾ ਮੇਨ ਮੋਟਿਵ ਇਹੀ ਆ ਕਿ ਅਸੀਂ ਆਪਸੀ ਭਾਈਚਾਰੇ ਨੂੰ ਤੋੜੀਏ ਔਰ ਬਾਕੀ ਕੰਮ ਇਹਨਾਂ ਦਾ ਆਪਣੇ ਆਪ ਹੀ ਹੋ ਜਾਊਗਾ।
ਹਾਂ ਹਾਂ, ਵਾਕਈ। ਅੱਛਾ ਬਾਬਾ ਜੀ, ਕਿਵੇਂ ਦੇਖ ਰਹੇ ਹੋ ਅੱਜ? ਬੜੀ ਵਧੀਆ ਇਹ ਤਸਵੀਰ ਸੀਗੀ, ਇੱਕ ਪਾਸੇ ਨਮਾਜ਼ ਅਦਾ ਹੋ ਰਹੀ ਹੈ, ਇੱਕ ਪਾਸੇ ਰਹਿਰਾਸ ਸਾਹਿਬ ਦਾ ਪਾਠ ਚੱਲ ਰਿਹਾ।
ਇਹ ਜੀ ਅੱਜ ਰਿਸ਼ੀਆਂ ਮੁਨੀਆਂ ਵੇਦੀਆਂ ਸਾਧੂਆਂ ਪੀਰਾਂ ਕਤੰਬਰਾਂ ਮਹੰਤਾਂ ਭਗਤਾਂ ਕੀ ਗੈਲ, ਸਾਧੂਆਂ ਕੀ ਗੈਲ ਵੀ ਹੋ ਰਹੀ ਹੈ। ਇਹ ਆਪੇ ਆਪੇ ਸਾਧੂ ਬਣੀ ਫਿਰ ਰਿਹਾ ਹੈ ਤੇ ਇਹਨਾਂ ਨੂੰ ਸਾਧੂਆਂ ਦਾ ਕੋਈ ਪਤਾ ਨਹੀਂ ਹੈਗਾ, ਨਾ ਪੀਰਾਂ ਦਾ ਨਾ ਕਤੰਬਰਾਂ ਦਾ, ਇਹਨਾਂ ਨੂੰ ਕਿਸੇ ਚੀਜ਼ ਦਾ ਨਹੀਂ ਪਤਾ ਹੈਗਾ। ਕਿਉਂ ਅਸੀਂ ਤਾਂ ਇਹੋ ਕਹਾ ਵੀ ਮਾਰਾ ਏਕਤਾ ਇੱਕ ਹੈ, ਹਮ ਏਕਤੇ ਕੀ ਗੱਲ ਲੜेंगे ਤੇ ਆਪਾਂ ਆਪਣਾ ਕਿਸਾਨੀ ਜ- ਯੂਨੀਅਨ ਜਿੰਦਾਬਾਦ ਹੈ।
ਅਸੀਂ ਇਹ ਕਹਾਂ ਜੀ, ਮਤਲਬ ਮਾਰਾ ਹਿੰਦੂ ਕੀ ਗੱਲ ਨਹੀਂ, ਸਿੱਖ ਗੱਲ ਨਹੀਂ, ਕੋਈ ਮਾਰਾ ਮਤਲਬ ਕਿਸੇ ਕੀ ਗੱਲ ਉਹ ਨਹੀਂ ਹੈਗਾ। ਤੇ ਅਸੀਂ ਕਹਿੰਦੇ ਆ ਵੀ ਮਤਲਬ ਮਾਰਾ ਏਕਤਾ ਇੱਕ ਹੈ, ਆਪਾਂ ਹੋਰ ਨਹੀਂ ਕੁਝ ਵੀ ਕਰ ਕਰ ਸਕਦੇ ਜੀ। ਮਤਲਬ ਮਾਰਾ ਏਕਤਾ ਹੈ, ਉਹ ਰਹਿ ਜਾ ਵਾ ਠੀਕ ਹੈ।
ਹੂੰ, ਵਾਕਈ ਗੱਲ ਠੀਕ ਹੈ। ਤਾਂ ਅੱਛਾ, ਜਦੋਂ ਤੁਸੀਂ ਇੱਥੇ ਪਹੁੰਚੇ ਫਿਰ ਲੰਗਰ ਦੀ ਟਰਾਲੀ ਲੈ ਕੇ, ਕੀ ਤਸਵੀਰ ਨਜ਼ਰ ਆਈ ਔਰ ਕਿਹੋ ਜਿਹਾ ਪ੍ਰ- ਪਿਆਰ ਮਿਲਿਆ ਤੁਹਾਨੂੰ ਇੱਥੇ?
ਹਾਂਜੀ, ਖਾਲਸਾ ਵਾਹਿਗੁਰੂ।
बहुत प्यार मिला भाई, बहुत भाईचारे का प्यार मिला, बहुत ज़्यादा। बहुत बहुत धन्यवाद सभी लोगों का। यहाँ पे इन्होंने जो हमें सहयोग किया था, बहुत प्यार मिला है सभी लोगों का और हर तरीके से सपोर्ट किया, हम भी हर तरीके से सपोर्ट के लिए इनके खड़े हैं हर टाइम।
ਠੀਕ ਹੈ, ਠੀਕ ਹੈ, ਧੰਨਵਾਦ। ਤਾਂ ਇਸ ਵੇਲੇ ਅ, ਅਰਦਾਸ ਜਿਹੜੀ ਹੈ ਹੋਣੀ ਸ਼ੁਰੂ ਹੋ ਗਈ ਹੈ। ਤਾਂ ਸ਼- ਅ, ਸ਼ੰਭੂ ਬਾਰਡਰ ਤੇ ਇਸ ਵੇਲੇ ਅਸੀਂ ਮੌਜੂਦ ਆ, ਜਿੱਥੇ ਆਪਸੀ ਭਾਈਚਾਰਕ ਸਾਂਝ ਦੀ ਤਸਵੀਰ ਜਿਹੜੀ ਹੈ ਦੇਖਣ ਨੂੰ ਮਿਲੀ ਹੈ। ਕੈਮਰਾਮੈਨ ਬੋਵੀ ਦੇ ਨਾਲ ਮਨਪ੍ਰੀਤ ਸਿੰਘ ਕਾਲੋਂ, jagbani ਟੀਵੀ, Shambu Border.